ਇਹ ਵੀ ਯਾਦ ਰੱਖਿਓ ਜੇ, ਇਹ ਬੰਗਾਲ ਦਾ ਜਾਦੂ ਆ, ਕਾਲਾ ਇਲਮ ਕਹਿੰਦੇ ਆ ਇਹਨੂੰ। ਜੰਤਰ ਕੀ ਹੁੰਦਾ, ਮੰਤਰ ਕੀ ਹੁੰਦਾ, ਤੰਤਰ ਕੀ ਹੁੰਦਾ, ਟੂਣਾ ਕੀ ਹੁੰਦਾ ਤੇ ਟੱਪਾ ਕੀ ਹੁੰਦਾ, ਚਲੀਸਾ ਕੀ ਹੁੰਦਾ, ਪਚੀਸਾ ਕੀ ਹੁੰਦਾ। ਮੱਸਿਆ ਪੁੰਨਿਆ ਸੰਗਰਾਂਦ ਦਸਵੀਂ ਨੂੰ ਟੂਣਾ ਕਰਨ ਦੇ ਨਾਲ ਕੀ ਹੁੰਦਾ, ਇਹ ਸਵਾਲ ਨੇ ਗੌਰ ਗੁਰਦੇਵ। ਹੁਣ ਤਾਂ ਸਵੇਰੇ ਉੱਠ ਕੇ ਨਾ ਪਹਿਲਾਂ ਮੂਲ ਮੰਤਰ ਪੜ੍ਹ ਕੇ ਅਰਦਾਸ ਕਰਿਆ ਕਰੋ ਕਿ ਮਹਾਰਾਜ ਦਸਾਂ ਤੋਂ ਬਚਾ ਲਾ। ਪੰਜ ਪਤਾ ਕਿਹੜੇ ਹੋਗੇ? ਪੰਜ ਤਾਂ ਇਹ ਨੇ, ਪੰਜ ਹੋਰ ਨਾਲ ਰਲ ਗਏ। ਹਰੇ ਰੰਗ ਦਾ WhatsApp, ਪੀਲੇ ਰੰਗ ਦਾ ਸਨੈਪਚੈਟ, ਗੁਲਾਬੀ ਰੰਗ ਦਾ ਇੰਸਟਾਗ੍ਰਾਮ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਵਿੱਤਰ ਪ੍ਰਕਾਸ਼ ਪੁਰਬ ਆ ਤੇ ਜਿਸ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਇਸ ਪਾਵਨ ਦਿਵਸ ਦੇ ਮੌਕੇ ਤੇ ਪਿੰਡ ਮੁਖਲਿਆਣਾ ਵਿਖੇ ਪਵਿੱਤਰ ਨਗਰ ਕੀਰਤਨ ਕੱਢਿਆ ਗਿਆ। ਸੋ ਦੋਸਤੋ, ਤੁਸੀਂ ਇਸ ਵੀਡੀਓ ਦੇ ਵਿੱਚ ਦਰਸ਼ਨ ਕਰਿਓ ਇਸ ਪਵਿੱਤਰ ਨਗਰ ਕੀਰਤਨ ਦੇ। ਅੱਜ ਦੋਸਤੋ ਦੇਖੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਦੋਸਤੋ।
ਧਨਪੁਰ ਰਾਜਧਾਨੀ ਦੇ ਵਿੱਚ ਜਿਹੜਾ ਸਤਿਗੁਰੂ ਇੱਕ ਬਾਗ ਦੇ ਵਿੱਚ ਜਾ ਕੇ ਕੀਰਤਨ ਕਰਦੇ ਨੇ, ਇਹ ਜਿਹੜੇ ਇਲਾਕੇ 'ਚ ਸਤਿਗੁਰੂ ਆਏ ਆ, ਇਹ ਕਾਲੇ ਇਲਮ ਦਾ ਇਲਾਕਾ ਹੈ। ਕਾਲਾ ਇਲਮ ਜਾਦੂ ਦਾ ਇਲਾਕਾ ਹੈ। ਇੱਥੋਂ ਦਾ ਬੱਚਾ ਬੱਚਾ ਜਾਦੂ ਜਾਣਦਾ ਹੈ। ਇੱਥੋਂ ਦੇ ਜਿੰਨੇ ਬੰਦੇ ਨੇ ਉਹਨਾਂ ਦੀਆਂ ਘਰ ਵਾਲੀਆਂ, ਭੈਣਾਂ, ਮਾਵਾਂ, ਧੀਆਂ ਸਾਰੀਆਂ ਹੀ ਜਾਦੂ ਜਾਣਦੀਆਂ ਨੇ। ਇੱਥੋਂ ਦੀ ਜਿਹੜੀ ਧਨਪੁਰ ਸ਼ਹਿਰ ਦੀ ਰਾਣੀ ਹੈ, ਉਹਦਾ ਨਾਮ ਨੂਰ ਸ਼ਾਹ ਜਾਦੂਗਰਨੀ ਹੈ। ਤੇ ਉਹ ਹੈ ਤਾਂ ਬੀਬੀ, ਉਹਦਾ ਨਾਂ ਬੰਦੇ ਵਾਲਾ ਕਿਉਂ ਹੈ, ਇਹ ਅਸੀਂ ਚੱਲਦੇ ਪ੍ਰਸੰਗ ਦੇ ਵਿੱਚ ਦੱਸਾਂਗੇ। ਕਿਉਂਕਿ ਭਾਰਤ ਦੇਸ਼ ਹੈ ਨਾ, ਇੱਥੇ ਬੀਬੀਆਂ 'ਚ ਬਾਬੇ ਆਉਂਦੇ ਨੇ, ਬਾਬਿਆਂ 'ਚ ਬੀਬੀਆਂ ਆਉਂਦੀਆਂ ਨੇ। ਇੱਥੇ ਬਾਬਿਆਂ 'ਚ ਬੀਬੀਆਂ ਆਉਂਦੀਆਂ ਨੇ ਤੇ ਬੀਬੀਆਂ 'ਚ ਬਾਬੇ ਆਉਂਦੇ ਆ। ਇਹਦਾ ਨਾਂ ਨੂਰ ਸ਼ਾਹ ਕਿਉਂ ਹੈ, ਇਹਦਾ ਅਸਲੀ ਨਾਂ ਕੀ ਹੈ? ਸਤਿਗੁਰੂ ਨੇ ਬਾਗ ਜਾ ਕੇ ਕੀਰਤਨ ਕੀਤਾ ਹੈ ਤੇ
ਕਰਵਾਉਣੇ ਜਾਦੂ ਦਾ ਹੈ ਕਿਲਾ ਤੋੜਨਾ। ਪੁੱਠਾ ਰਸਤਾ ਹੈ ਨੂਰ ਸ਼ਾਹ ਨੇ ਮੱਲਿਆ, ਇਸ ਵਾਸਤੇ ਹੈ ਰੱਬ ਸਾਨੂੰ ਘੱਲਿਆ।
ਪੁੱਠਾ ਰਸਤਾ ਹੈ ਨੂਰ ਸ਼ਾਹ ਨੇ ਮੱਲਿਆ, ਇਸੇ ਵਾਸਤੇ ਰੱਬ ਸਾਨੂੰ ਘੱਲਿਆ।
ਪੁੱਠਾ ਰਸਤਾ ਹੈ ਨੂਰ ਸ਼ਾਹ ਨੇ ਮੱਲਿਆ, ਇਸ ਵਾਸਤੇ ਹੈ ਰੱਬ ਸਾਨੂੰ ਘੱਲਿਆ।
ਪੁੱਠਾ ਰਸਤਾ ਹੈ ਨੂਰ ਸ਼ਾਹ ਨੇ ਮੱਲਿਆ, ਇਸੇ ਵਾਸਤੇ ਹੈ ਰੱਬ ਸਾਨੂੰ ਘੱਲਿਆ।
ਉਹਦੇ ਸਾਰੇ ਆਪਾਂ।
ਭਰਮ ਮਟਾਉਣੇ,
ਜਾਦੂ ਦਾ ਹੈ ਕਿਲਾ ਤੋੜਨਾ,
ਰੱਬੀ ਬੰਦੇ ਨੇ ਆਜ਼ਾਦ ਕਰਵਾਉਣੇ,
ਜਾਦੂ ਦਾ ਹੈ ਕਿਲਾ ਤੋੜਨਾ,
ਰੱਬੀ ਬੰਦੇ ਨੇ ਆਜ਼ਾਦ ਕਰਵਾਉਣੇ,
ਜਾਦੂ ਦਾ ਹੈ ਕਿਲਾ ਤੋੜਨਾ।
ਦੋ ਪੈਰਾਂ ਬਾਅਦ ਅਸੀਂ ਉੱਥੇ ਆਵਾਂਗੇ, ਉਹਦੇ ਜਾਲ ਵਿੱਚ ਤੈਨੂੰ ਫੇਰ ਛਡਾਵਾਂਗੇ।
ਦੋ ਪੈਰਾਂ ਬਾਅਦ ਅਸੀਂ ਉੱਥੇ ਆਵਾਂਗੇ, ਉਹਦੇ ਜਾਲ ਵਿੱਚੋਂ ਤੈਨੂੰ ਫੇਰ ਛੁਡਾਵਾਂਗੇ।
ਦੋ ਪੈਰਾਂ ਬਾਅਦ ਅਸੀਂ ਉੱਥੇ ਆਵਾਂਗੇ, ਉਹਦੇ ਜਾਲ ਵਿੱਚੋਂ ਤੈਨੂੰ ਫੇਰ ਛਡਾਵਾਂਗੇ।
ਦੋ ਪੈਰਾਂ ਬਾਅਦ ਅਸੀਂ ਉੱਥੇ ਆਵਾਂਗੇ, ਉਹਦੇ ਜਾਲ ਵਿੱਚੋਂ ਤੈਨੂੰ ਫੇਰ ਛੁਡਾਵਾਂਗੇ।
ਉਹਦੀ ਸ਼ਕਤੀ ਦੇ ਤੋੜਨੇ ਖਿਡੌਣੇ,
ਜਾਦੂ ਦਾ ਹੈ ਕਿਲਾ ਤੋੜਨਾ,
ਰੱਬੀ ਬੰਦੇ ਨੇ ਆਜ਼ਾਦ ਕਰਵਾਉਣੇ,
ਜਾਦੂ ਦਾ ਹੈ ਕਿਲਾ ਤੋੜਨਾ,
ਰੱਬੀ ਬੰਦੇ ਨੇ ਆਜ਼ਾਦ ਕਰਵਾਉਣੇ, ਜਾਦੂ ਦਾ ਹੈ ਕਿਲਾ ਤੋੜਨਾ। ਉੱਠ ਸੱਤ ਕਰਤਾਰ ਕਹਿ ਬਾਬੀ ਜੀ, ਕਹਿੰਦੇ ਹੱਥ ਤੇਰੇ ਦੁਨੀਆ ਦੀ ਚਾਬੀ ਜੀ।
ਉੱਠ ਸੱਤ ਕਰਤਾਰ ਕਹਿ ਬਾਬੀ ਜੀ, ਕਹਿੰਦੇ ਹੱਥ ਤੇਰੀ ਦੁਨੀਆ ਦੀ ਚਾਬੀ ਜੀ।
ਓਏ ਉੱਠ ਸੱਤ ਕਰਤਾਰ ਕਹਿ ਬਾਬੀ ਜੀ, ਕਹਿੰਦੇ ਹੱਥ ਤੇਰੇ ਦੁਨੀਆ ਦੀ ਚਾਬੀ ਜੀ।
ਉੱਠ ਸੱਤ ਕਰਤਾਰ ਕਹਿ ਬਾਬੀ ਜੀ, ਕਹਿੰਦੇ ਹੱਥ ਤੇਰੇ ਦੁਨੀਆ ਦੀ ਚਾਬੀ ਜੀ।
ਸਾਡੀ ਗਾਉਣ ਤੇਰੇ ਕੰਡਿਆਂ ਨੇ ਗਾਉਣੇ,
ਜਾਦੂ ਦਾ ਹੈ ਕਿਲਾ ਤੋੜਨਾ,
ਰੱਬੀ ਬੰਦੇ ਨੇ ਆਜ਼ਾਦ ਕਰਵਾਉਣੇ,
ਜਾਦੂ ਦਾ ਹੈ ਕਿਲਾ ਤੋੜਨਾ,
ਜਾਦੂਗਰ ਆਪਾਂ ਸਿੱਧੇ ਰਾਹ ਪਾਉਣੇ,
ਜਾਦੂ ਦਾ ਹੈ ਕਿਲਾ ਤੋੜਨਾ,
ਰੱਬੀ ਬੰਦੇ ਨੇ ਆਜ਼ਾਦ
ਜਾਦੂ ਦਾ ਹੈ ਕਿਲਾ ਤੋੜਨਾ।
ਰੱਬੀ ਬੰਦੇ ਨੇ ਆਜ਼ਾਦ ਕਰਵਾਉਣੇ, ਜਾਦੂ ਦਾ ਹੈ ਕਿਲਾ ਤੋੜਨਾ। ਸਤਿਗੁਰੂ ਭਾਈ ਮਰਦਾਨਾ ਜੀ ਨੂੰ ਜਵਾਬ ਦਿੰਦੇ ਆ ਵੀ ਪਿਆਰੇ ਭਾਈ ਮਰਦਾਨਾ ਜੀ, ਆਪਾਂ ਇੱਥੇ ਰੱਬੀ ਬੰਦੇ ਆਜ਼ਾਦ ਕਰਾਉਣ ਆਏ ਆ ਤੇ ਆਪਾਂ ਇੱਥੇ ਜਾਦੂ ਦਾ ਕਿਲਾ ਤੋੜਨਾ ਹੈ। ਇੱਕ ਤਾਂ ਜਾਦੂਗਰ ਉਹ ਨੇ ਨਾ, ਤੁਹਾਡੇ ਬੱਚੇ ਸਕੂਲਾਂ ਤੋਂ ਆ ਕੇ ਦੱਸਦੇ ਹੋਣਗੇ ਵੀ ਸਾਡੇ ਸਕੂਲ ਦੇ ਵਿੱਚ ਇੱਕ ਜਾਦੂਗਰ ਆਇਆ, ਉਹਨੇ ਟੋਪੀ ਚੋਂ ਕਬੂਤਰ ਕੱਢ ਦਿੱਤਾ, ਰੁਮਾਲ ਨੂੰ ਅੱਗ ਲਾ ਦਿੱਤੀ, ਰੁਮਾਲ ਦਾ ਕਬੂਤਰ ਬਣਾ ਦਿੱਤਾ। ਇੱਕ ਤਾਂ ਉਹ ਜਾਦੂਗਰ ਹੈ, ਇੱਕ ਕਰਾਮਾਤ ਹੁੰਦੀ ਹੈ। ਇਹ ਜਿਹੜਾ ਇਲਾਕਾ ਨਾ, ਇਹ ਤੁਸੀਂ ਪੋਸਟਰ ਪੜ੍ਹਦੇ ਹੋਵੋਗੇ, ਬੰਗਾਲੀ ਤਾਂਤਰਿਕ, ਕਾਲਾ ਇਲਮ, ਜਾਦੂ, ਇਹ ਇਸਲਾਮ ਦਾ ਨਹੀਂ ਆ, ਬੰਗਾਲ ਦੇਸ਼ ਦਾ ਹੈ। ਇਹ ਵੀ ਯਾਦ ਰੱਖਿਓ ਜੀ, ਇਹ ਵੀ ਯਾਦ ਰੱਖਿਓ ਜੇ, ਇਹ ਬੰਗਾਲ ਦਾ ਜਾਦੂ ਆ, ਕਾਲਾ ਇਲਮ ਕਹਿੰਦੇ ਆ ਇਹਨੂੰ। ਜੰਤਰ ਕੀ ਹੁੰਦਾ, ਮੰਤਰ ਕੀ ਹੁੰਦਾ, ਤੰਤਰ ਕੀ ਹੁੰਦਾ, ਟੂਣਾ ਕੀ ਹੁੰਦਾ ਤੇ ਟੱਪਾ ਕੀ ਹੁੰਦਾ, ਚਲੀਸਾ ਕੀ ਹੁੰਦਾ, ਪਚੀਸਾ ਕੀ ਹੁੰਦਾ। ਮੱਸਿਆ ਪੁੰਨਿਆ ਸੰਗਰਾਂਦ ਦਸਵੀਂ ਨੂੰ ਟੂਣਾ ਕਰਨ ਦੇ ਨਾਲ ਕੀ ਹੁੰਦਾ, ਇਹ ਸਵਾਲ ਨੇ, ਗੌਰ ਫਰਮਾਇਓ, ਇਸ ਪ੍ਰਸੰਗ ਨਾਲ ਸੰਬੰਧ ਰੱਖਦੇ ਆ। ਇਹ ਧਨਪੁਰ ਸ਼ਹਿਰ ਦੇ ਵਿੱਚ ਸਤਿਗੁਰੂ ਆਏ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਜੰਤਰ ਕੀ ਹੁੰਦਾ ਸੁਣਿਓ। ਕਿਸੇ ਵਸਤੂ ਦੇ ਉੱਤੇ ਮੰਤਰ ਪ੍ਰਗਟ ਕਰਨਾ, ਮੰਤਰ ਨੂੰ ਬਾਰ-ਬਾਰ ਪੜ੍ਹਨਾ। ਚਲੀਸਾ ਪਤਾ ਕਿਹਨੂੰ ਕਹਿੰਦੇ ਆ? ਸਾਡੇ ਵੈਸੇ ਸਿੱਖ ਧਰਮ ਚ ਆ ਗਿਆ ਵੀ ਚਾਲੀ ਦਿਨ ਪਾਠ ਕਰੋ ਤੇ ਅਰਦਾਸ ਪੂਰੀ ਹੋ ਜਾਂਦੀ ਆ। ਆਓ ਚਾਲੀ ਦਿਨ ਪਾਠ ਕਰਕੇ ਮੁੜ ਕੇ ਅਰਦਾਸ ਕਰ ਲਓ, ਉਹ ਤੋਂ ਬਾਅਦ ਪਾਠ ਕਰੋ ਹੀ ਨਾ। ਮੈਂ ਨਹੀਂ ਕਹਿੰਦਾ ਵੀ ਚਾਲੀ ਦਿਨ ਪਾਠ ਕੀਤੇ ਤਾਂ ਅਰਦਾਸ ਪੂਰੀ ਨਹੀਂ ਹੁੰਦੀ, ਹੋਊਗੀ, ਪਰ ਗੁਰਮਤਿ ਤਾਂ ਕੁਝ ਹੋਰ ਕਹਿੰਦੀ ਆ ਨਾ। ਗੁਰਮਤਿ ਤਾਂ ਕਹਿੰਦੀ ਗੁਣ ਗਾਵਾਂ ਦਿਨ ਰਾਤ ਨਾਨਕ ਚਾਹੋ ਇਹੋ। ਇੱਥੇ ਤਾਂ ਮਰਿਆਦਾ ਨਹੀਂ ਲਾਗੂ ਵੀ ਸਵੇਰੇ ਪੰਜ ਬਾਣੀਆਂ ਪੜ੍ਹਨੀਆਂ ਨੇ, ਇੱਥੇ ਤਾਂ ਮਰਿਆਦਾ ਨਹੀਂ ਲਾਗੂ ਵੀ ਸ਼ਾਮ ਨੂੰ ਰਹਿਰਾਸ ਸਾਹਿਬ ਪੜ੍ਹਨੀ ਆ। ਇੱਥੇ ਤਾਂ ਜਿਹੜੇ ਬਾਣੀ ਪੜ੍ਹਨ ਵਾਲੇ ਆ, ਉਹ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਉਹਨਾਂ ਸੰਤ ਲੋਕਾਂ ਦੀ ਧੂੜ ਮੰਨ ਕੇ ਸੌਂਦੇ ਆ ਜਿਹੜੇ ਨਾਮ ਜਪਦੇ ਆ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗਿਆ ਮੋਕੋ ਕਰ ਸੰਤਨ ਕੀ। ਅਸੀਂ ਨਾ ਪੜ੍ਹੀਏ ਨੀਂਦ ਨਹੀਂ ਆਉਂਦੀ, ਨੀਂਦ ਵੈਸੇ ਊਂ ਵੀ ਨਹੀਂ ਆਉਂਦੀ। ਅਸੀਂ ਅਸੀਂ ਪ੍ਰਚਾਰਕ ਕਹਿੰਦੇ ਹੁੰਦੇ ਸੀ ਨਾ ਵੀ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਇ ਅਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਹੁਣ ਤਾਂ ਸਵੇਰੇ ਉੱਠ ਕੇ ਨਾ ਪਹਿਲਾਂ ਮੂਲ ਮੰਤਰ ਪੜ੍ਹ ਕੇ ਅਰਦਾਸ ਕਰਿਆ ਕਰੋ ਕਿ ਮਹਾਰਾਜ ਦਸਾਂ ਤੋਂ ਬਚਾ ਲਾ। ਪੰਜ ਪਤਾ ਕਿਹੜੇ ਹੋਏ? ਪੰਜ ਤਾਂ ਇਹ ਨੇ, ਪੰਜ ਹੋਰ ਨਾਲ ਰਲ ਗਏ। ਹਰੇ ਰੰਗ ਦਾ WhatsApp, ਪੀਲੇ ਰੰਗ ਦਾ Snapchat, ਗੁਲਾਬੀ ਰੰਗ ਦਾ Instagram, ਨੀਲੇ ਰੰਗ ਦੀ Facebook। ਬਹਿ ਗਈ ਜੜ੍ਹਾਂ 'ਚ। ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਕੁੱਤਾ ਲਿਆਂਦਾ ਉਹ ਵੀ ਫੇਸਬੁੱਕ ਦੇ ਉੱਤੇ, ਅਸੀਂ ਮੋਟਰਸਾਈਕਲ ਦਾ ਚੱਕਾ ਪਵਾਇਆ ਉਹ ਵੀ ਫੇਸਬੁੱਕ ਤੇ। ਸੁੱਖ ਰੱਖੇ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੇ ਉੱਤੇ। ਆਓ ਗੌਰ ਫਰਮਾਇਓ, ਨਿਕਲਿਓ ਇਹ ਜ਼ਹਿਰ ਬਣਦਾ ਜਾਂਦਾ। ਇਹ ਸਿਰਫ ਤੇ ਸਿਰਫ ਇੱਥੋਂ ਤੱਕ ਸੀ ਵੀ ਫੋਨ ਦੇਖ ਲਿਆ, ਜਾਣਕਾਰੀ ਲੈ ਲਈ। ਆਪਣੀ ਅੱਖ ਨਾਲ ਪੰਜ ਸੌ ਰੰਗ ਦੇਖ ਸਕਦੀ ਹੈ। ਪੰਜ ਸੌ ਛਿਹੱਤਰ ਮੈਗਾਪਿਕਸਲ ਹੈ ਜਿਹੜਾ ਅੱਖ 'ਚ ਫਿੱਟ ਕੀਤਾ ਰੱਬ ਨੇ। ਕੈਮਰੇ ਦਾ ਐਮਐਮ ਹੁੰਦਾ, ਮੈਗਾਪਿਕਸਲ ਕਹਿ ਲਓ ਉਹਨੂੰ ਭਾਵੇਂ। ਕੈਮਰੇ 'ਚ ਐਮਐਮ ਹੁੰਦਾ, ਫੋਨ 'ਚ ਮੈਗਾਪਿਕਸਲ ਹੁੰਦਾ ਹੈ। ਤੇ ਪੰਜ ਸੌ ਮੈਗਾਪਿਕਸਲ ਦਾ ਲੈਂਸ ਲਾਉਣਾ ਹੋਵੇ ਕੈਮਰੇ ਤੇ, ਪਤਾ ਕੀ ਰੇਟ ਹੈ? ਪੰਜ ਤੋਂ ਵੀਹ ਲੱਖ ਰੁਪਈਆ, ਚਾਲੀ।
ਕੁਆਂਟਲ ਕਾਹਤੋਂ ਨਹੀਂ ਸੀ ਗੁੰਨਿਆ ਸਾਰਾ?